ਕੱਲ ਮੈਂ ਖੇਲਦੀ ਚੁੰਦੀ ਕਰਨ ਲੱਗਿਆ ਮੇਰੇ ਪੁੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਤੇ ਅੱਜ ਮੌਸਮ ਵੈਸੇ ਥੋੜ੍ਹੀ ਜਿਹੀ ਅੱਗੇ ਧੁੱਪਾਂ ਨਿਕਲ ਆਈ ਤੇ ਇੱਧਰ ਲੱਗਦਾ ਵੀ ਬੱਦਲ ਬਹੁਤ ਜ਼ਿਆਦਾ ਆ ਗਿਆ, ਬਈ ਮੀਂਹ ਆਉਣ ਦੀ ਸੰਭਾਵਨਾ। ਚਲੋ ਪ੍ਰਮਾਤਮਾ ਸੁੱਖ ਰੱਖੇ। ਕਈ ਵੈਸੇ ਦੁੱਖ ਲੱਗਦਾ ਹੈ ਵੀ ਕਈ ਜਗ੍ਹਾ ਇੰਨਾ ਪਾਣੀ ਆ ਗਿਆ ਨਾ। ਚਲੋ ਪ੍ਰਮਾਤਮਾ ਅੱਗੇ ਜ਼ੋਰ ਤਾਂ ਹੈ ਨਹੀਂ ਕਿਸੇ ਦਾ ਵੀ, ਹੈ ਨਾ, ਕੁਛ ਕਹਿ ਨਹੀਂ ਸਕਦੇ ਹੈ ਨਾ ਵੀ ਕਿਆ ਬਣ ਸਕਦਾ।
ਸਹੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਅੱਜ ਧੁੱਪ ਨਿਕਲ ਆਈ।
ਥੋੜ੍ਹੀ ਜਿਹੀ ਰਾਹਤ ਮਿਲ ਗਈ ਵੀ ਧੁੱਪਾਂ ਆ ਗਈ ਵੀ, ਪਰ ਕਹਿ ਰਹੇ ਆ ਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਆਲੇ ਦੁਆਲੇ ਤੇ ਜਿਹੜਾ ਹੋਏ ਹੈ ਨਾ।
ਹਾਂ, ਸਹੀ ਗੱਲ, ਸਹੀ ਗੱਲ ਆ।
ਚਲੋ ਨੁਕਸਾਨ ਵੀ ਬਹੁਤ ਹੋਇਆ।
ਪ੍ਰਸ਼ਾਦ ਕਿਵੇਂ ਲਈ ਜਾਂਦਾ ਤੁਹਾਨੂੰ ਇਹ ਨਹੀਂ ਪਤਾ ਲੱਗਦਾ?
ਹੱਥ ਜੋੜ ਕੇ ਲੈ ਲਿਆ।
ਮੈਂ ਹੁਣ ਨਹੀਂ, ਹੁਣ ਦੁਬਾਰੇ ਹੱਥ ਜੋੜ ਕੇ ਵੇਚ ਸ਼ੁਰੂ ਕਰ ਦੂੰ, ਮੇਰੇ ਜੋਗੇ ਕਿਆ ਬਚਣੇ ਆ।
ਉਧਰ ਮਿਲੋ, ਤੁਸੀਂ ਮਿਲੋ ਉਧਰ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀ ਬਖਸ਼ੇ ਜੀ।
ਅਸੀਂ ਨਾ ਤੁਹਾਡੇ ਨਾਲ ਲੜਨਾ।
ਖਾਤੇ
ਤੁਸੀਂ ਰੰਗ ਕਿਹੋ ਜਿਹਾ ਲੈ ਕੇ ਆਏ ਆ? ਜੇ ਤੁਹਾਨੂੰ ਅਸੀਂ ਕਹਿਤਾ ਵੀ ਤੁਸੀਂ ਆਪਣੀ ਪਸੰਦ ਦਾ ਰੰਗ ਲਿਆਓ, ਰੰਗ ਤਾਂ
ਕਿਹੜਾ
ਨਹੀਂ, ਰੰਗ
ਫਿੱਕਾ ਲਿਆਏ।
ਲੜੀ ਦਾ ਨਹੀਂ ਹੁੰਦਾ।
ਤਾਂ ਰੰਗ ਦਾ ਛੱਡ ਦੋ, ਪਹਿਲਾਂ ਰੰਗ ਦੀ ਬਾਅਦ ਚ ਗੱਲ ਕਰੂੰਗੇ। ਆ ਤੂੰ ਵਿੱਕੀ ਨੂੰ ਚੱਪਲਾਂ ਗਈ ਦਵਾ ਕੇ ਲੈ ਕੇ ਆਈ ਆ?
ਮੈਂ ਨਹੀਂ ਦਬਾ ਕੇ ਲਿਆਈ, ਆਪਣੀ ਪਸੰਦ ਦੀਆਂ ਲੈ ਕੇ ਆਇਆ ਅਗਲਾ।
ਹੱਡ ਆ ਹੱਡ।
ਵਾਹਿਗੁਰੂ ਜੀ ਕਾ ਖਾਲਸਾ,
ਅੱਡ ਗੱਲ
ਮੈਂ ਤਾਂ ਹੋਜੀਆਂ ਕਹਤਾ ਮੁੰਡੇ ਡੈਡੀ ਨੂੰ।
ਵਾਹਿਗੁਰੂ ਜੀ ਕੀ ਫਤਿਹ। ਇਹ ਚੱਪਲਾਂ ਸਕੀਮ 'ਚ ਲੱਗੀਆਂ ਮੇਰੀਆਂ 500 ਰੁਪਏ ਦੀਆਂ 200 ਚ ਮਿਲ ਗਈਆਂ ਮੈਨੂੰ ਇਹ।
ਹੂੰ।
ਹੋ ਦੱਸ ਚਾਹੀਦਾ।
ਕੰਪਨੀ ਦੀਆਂ ਨਾਲੇ ਹੈ ਵੀ। ਕਿਹੜੀ ਹੈ
ਮੁੰਡਾ ਬ੍ਰਾਂਡ ਚੀਜ਼ ਪਾਉਂਦਾ
ਹੈਵੀ ਕੰਪਨੀ ਹੈਵੀ।
ਫਿਲਟੀ?
ਹਾਂ,
ਹਾਂ, ਬ੍ਰਾਂਡ ਦਾ ਪਾਉਂਦਾ।
ਮੁੰਡਾ। ਹਾਂ, ਤਾਂ ਹਜੇ ਜਿਹੜਾ ਕਿ ਹੱਥਾਂ ਦਾ ਕੱਛਾ ਫੜ ਕੇ ਨਾ ਬ੍ਰਾਂਡ ਕੱਛਾ ਲਿਆਈ।
ਹਾਂ, ਆ ਦੇਖ, ਤੈਨੂੰ ਵੀ ਦਵਾਈਆਂ, ਘਰ ਨੂੰ ਵੀ ਦਵਾਈਆਂ, ਤੁਸੀਂ ਵੀ ਪਾਈਆਂ ਵੀ ਨਾ।
ਹਾਂ।
ਆਪਣਾ ਕੱਲੇ ਬਾਰੇ ਨਹੀਂ ਮੈਂ ਸੋਚਦਾ, ਸਾਰੇ ਪਰਿਵਾਰ ਬਾਰੇ ਸੋਚਦਾ ਮੈਂ।
ਹਾਂ ਭਾਈ,
ਆ ਲੋਰ ਉੱਪਰ ਨੂੰ ਕਰ, ਪੈਰ ਹੁੰਦੀ ਆ।
ਕਿਹੜਾ ਚੱਕੇ ਮਰ ਜਾ।
ਹਾਂ,
ਆਹ ਜੀਪ ਵਾਲੀ ਲੈ ਕੇ ਆਏ ਆ, ਜੀਪ ਵਾਲੀ ਰੋਡ
ਕਿਆ ਲੋੜ ਤਾਂ ਮੇਰੇ ਕੋਲ ਕੱਦੀ ਚੱਪਲਾਂ ਦੀ ਗੱਲ
ਉਹ ਤੈਨੂੰ ਵੀ ਲਿਆਈ ਸੀ
ਲੋਰ ਨਹੀਂ, ਚੱਪਲਾਂ ਦੀ ਗੱਲ ਕਰਦੇ ਪੁੱਤ।
ਕਰਦਾ। ਆਹ ਤੈਨੂੰ ਪੁੱਤ ਕੌਣ ਲਿਆਇਆ ਤਾਂ?
ਆ ਮਾਸੀ
ਆ ਮਾਸੀ ਕਿਹਦੇ ਨਾਲ ਗਈ ਤੀ?
ਤੁਹਾਡੇ ਨਾਲ
ਮਾਸੀ ਲਿਆਈ ਆ। ਸੱਚੀ ਗੱਲ ਆ, ਮੈਂ ਹੀ ਲਿਆਈ ਆ ਪੁੱਤ।
ਮਾਸੀ ਲੈ ਆਈ ਆ।
ਰੱਖੜੀਆਂ ਦੇ ਪੈਸੇ ਵੀ ਮੈਂ ਹੀ ਲੈ ਕੇ ਆਈ ਆ। ਮੈਂ ਨਿਆਣੇ ਦੇਖ ਲਓ, ਸੱਚਾ ਗੱਲ ਬੋਲਦੇ ਆ।
ਹਾਂ, ਜਿਹੜੀ ਸੱਚ ਬੋਲਦੇ ਸੱਚ। ਆ ਚੱਪਲਾਂ ਕੌਣ ਲੈ ਕੇ ਆਇਆ?
ਹੈ ਨਹੀਂ ਮਾਸੀ
ਦੇ ਦੇ ਕਿਆ ਯਾਰ,
ਹੈ ਕੁਛ
ਪੁੱਤ, ਅੱਜ ਪੈਸੇ ਡੈਡੀ ਨੇ ਦਿੱਤੇ ਆ, Thank you ਕਰ ਦੋ ਡੈਡੀ।
ਚੱਲ ਤਾਂ ਇਹਨੂੰ।
ਨਹੀਂ ਨਹੀਂ, ਮਾਸੀ ਕਹਿਣ ਦੇ। ਕਰਨ ਵਿੱਕੀ ਨੂੰ ਚੱਪਲਾਂ ਕੌਣ ਦਵਾ ਕੇ ਲਿਆਇਆ?
ਮਾਸੀ
ਇੱਧਰ ਤੇ ਧੁੱਪ ਨਿਕਲਿਆ ਜੀ, ਇੱਧਰ ਕਾਲੀ ਘਾਟਾ ਚੜਿਆ ਜੀ।
ਹੂੰ
ਦੱਸ ਕਿਆ ਕਰੂੰਗੇ ਧੁੱਪ ਨੂੰ ਮਾਰ ਕਾਲੀ ਘਾਟਾ
ਹੂੰ
ਨਹੀਂ, ਹੁਣ ਮੇਰੀ ਤੁਸੀਂ ਲੜਾਈ ਸਾਡੀ ਰੋਕ ਕੇ ਦਿੱਤੀ, ਵਿੱਚ ਆ ਕੇ ਚੱਪਲਾਂ ਦੀ ਗੱਲ ਛੇੜ ਕੇ।
ਨੂੰ? ਲੜਾਈ ਕਾਹਦੀ ਕਰਨੀ ਦੀ ਤੁਸੀਂ?
ਤੁਸੀਂ ਦੇਖੋ,
ਤੁਸੀਂ ਰੰਗ ਤੁਹਾਨੂੰ
ਕਰੇ ਚੱਜ ਦੀ ਗੱਲ ਵੀ ਕਰ ਲਓ ਕੋਈ ਲੜਾਈ ਤੇ ਸਿਵਾ।
ਹੈਲੋ, ਮੇਰੀ ਗੱਲ ਸੁਣ,
ਤੁਸੀਂ ਤਾਂ
ਪਰਨਾ ਵਾਲੇ।
ਰੰਗ ਦੀ ਬਾਅਦ ਚ ਗੱਲ ਕਰੋ, ਰੰਗ ਤਾਂ ਜਿਹੋ ਜਿਹਾ ਹੈਗਾ ਹੈਗਾ।
ਹਾਂ,
ਹੂੰ
ਅਰਦਾਸ ਕਰੋ, ਦੋਹੇ ਨਦੀਆਂ ਦਾ ਪਾਣੀ, ਦਰਿਆ ਦਾ ਪਾਣੀ ਇਕੱਠਾ ਹੋ ਕੇ ਜਿਹੜਾ ਭਵਾਲ ਮਚਾ ਰਿਹਾ ਵੀ ਉਹ ਥੋੜਾ ਬਹੁਤਾ ਠੰਡਾ ਹੋ ਜਾਵੇ।
ਹੂੰ। ਮੈਂ ਤਾਂ ਆਪ ਉਹੀ ਗੱਲ ਕਰਕੇ ਹਟੀ ਆ।
ਬੰਨਾਂ ਦੇ ਉੱਪਰ ਨੂੰ ਪਾਣੀ ਚੜ੍ਹਨ ਸ਼ੁਰੂ।
ਦੋਨੇ ਨਦੀਆਂ ਵੀ ਆ ਗਈਆਂ।
ਨਦੀ 'ਚ ਕਿੰਨਾ ਕੁ ਪਾਣੀ ਆ ਗਿਆ ਹੁਣ?
ਇਹ ਨਦੀ ਵੀ ਪੂਰਾ ਪਾਣੀ ਆ ਗਿਆ, ਇੱਧਰ ਘਟ ਗਿਆ ਆ ਕੇ। ਇਹ ਪੈਣਾ ਤਾਂ ਦਰਿਆ 'ਚ ਜਾ ਕੇ, ਦਰਿਆ ਦਾ ਪਾਣੀ ਤਾਂ ਪਹਿਲੇ ਨਹੀਂ ਸੰਭਾਲਦੇ ਬੰਨ।
ਹਾਂ,
ਪਰ ਇੱਕ ਸੋਚਣ ਦੀ ਗੱਲ ਹੈ ਵੀ 2023 ਚ ਹੜ੍ਹ ਆਇਆ ਤਾ ਜੀ ਸਾਡੇ ਇੱਥੇ, ਨਦੀਆਂ ਨੁਦੀਆਂ ਟੁੱਟ ਗਈਆਂ ਸੀ।
ਆ ਰੁਕ ਜਾ।
ਉਸ ਟਾਈਮ ਦਰਿਆ ਦੇ ਕੰਢਿਆਂ ਨੂੰ ਪਾਣੀ ਲੱਗਿਆ ਵਾ ਸੀ ਇੱਥੇ ਸਾਰੇ, ਜਾਂ ਰੋਪੜ ਤੇ ਛੱਡਦੇ ਸੀ।
ਤੇ ਉਸ ਟਾਈਮ ਕੋਈ ਬੰਨ ਨੂੰ ਕੋਈ ਨੁਕਸਾਨ ਨਹੀਂ ਹੋਇਆ, ਪਾਣੀ ਆਇਆ ਇੱਦਾਂ ਹੀ ਲੰਘ ਗਿਆ, ਕਿਤੇ ਦਰਿਆ ਨੇ ਕੋਈ ਨੁਕਸਾਨ ਨਹੀਂ ਕਰਿਆ। ਹੁਣ ਪਾਣੀ ਚੱਲਦਾ ਲੰਮ ਸਮਝ ਆ, ਪਰ ਉਹ ਚੱਲਦਾ ਥੱਲੜੀ ਸਾਈਡ ਆ, ਥੱਲੜੀ ਸਾਈਡ ਤੇ ਬੰਨਾਂ ਕੋਲ ਤੇ ਰੇਤੇ ਦੀ ਬਾੜ ਲਾਈ ਜਾਂਦਾ ਥੱਲੇ ਤੇ, ਉੱਪਰ ਤੇ ਚੁੱਕਣੀ ਮਿੱਟੀ ਦੀਆਂ ਢਾਂਗਾਂ ਗਿਰੀ ਜਾਂਦੀਆਂ, ਬੰਨਾਂ ਕਿੰਨੀ ਨੂੰ ਵੱਧਦਾ ਜਾਈ ਜਾਂਦਾ।
ਬਾੜ ਲਾਈ ਜਾਂਦਾ। ਹਾਂ,
ਜਿੱਧਰ ਨੂੰ ਪਾਣੀ ਨੇ ਰੁੱਖ ਕਰ ਲਿਆ ਥੋੜ੍ਹਾ ਬਹੁਤਾ, ਬਾ ਉੱਧਰ ਨੂੰ ਵੱਧਦਾ ਵੱਧਦਾ ਜਾਈ ਜਾਂਦਾ, ਥੱਲੇ ਤੇ ਰੇਤਾ ਨਿਕਲੀ ਜਾਂਦਾ, ਉੱਪਰ ਤੇ ਮਿੱਟੀ ਗਿਰੀ।
ਜੇ ਉੱਪਰ ਤੱਕ ਭਰ ਕੇ ਜਾਂਦਾ ਫਿਰ ਬਾੜ ਨਹੀਂ ਤੀ ਲੱਗਣੀ ਹੈਗੀ।
ਹਾਂ, ਫਿਰ ਬਾੜ ਨਹੀਂ ਤੇ ਲੱਗਣੀ ਹੈਗੀ।
ਹਾਂ, ਹੁਣ ਲਿਮਟ ਵਿੱਚ ਬਣੀ।
ਤੁਸੀਂ ਜਦ ਕਰਨ ਨੂੰ ਲੈ ਕੇ ਗਏ ਤੇ ਸਵੇਰੇ ਜਦ ਤੁਸੀਂ ਕਹਿੰਦੇ ਨਦੀ ਆਈ ਨਹੀਂ।
ਉਹ ਫਿਰ ਹੁਣ ਆਈ ਹੈ ਨਦੀ, ਹੁਣ ਜਦ ਤੱਕ ਮੈਂ ਕਿੰਨੇ 12 ਵਜੇ ਗਿਆ ਤਾਂ ਹੁਣ ਕਿੰਨੇ ਵੱਜ ਗਏ?
ਅੱਛਾ,
4 ਘੰਟੇ ਲੰਘ ਗਏ।
ਹਾਂ
4 ਘੰਟੇ 'ਚ ਕਿਆ ਤੇ ਕਿਆ ਹੋ ਜਾਂਦਾ। ਹੁਣ ਜਿਹੜਾ
ਹਾਂ,
ਕੋਈ ਪਤਾ ਨਹੀਂ
ਉੱਧਰ ਚੰਡੀਗੜ੍ਹ ਉੱਪਰ ਮੀਂਹ ਪਿਆ ਇੱਧਰ ਨੂੰ ਸਾਰਾ, ਉਹ ਸਾਰਾ ਪਾਣੀ ਇਹ ਨਦੀਆਂ 'ਚ ਨੂੰ ਆਉਣਾ, ਆਪਣੇ ਏਰੀਏ 'ਚ ਆਉਣਾ।
ਮੈਂ ਦੇਖ ਕੇ ਆਉਂਦਾ ਚੰਡੀਗੜ੍ਹ ਕਿ ਨਹੀਂ ਕਿੰਨਾ ਕੁ ਮੀਂਹ ਪਿਆ, ਹੁਣ ਜਾਣਾ ਮੈਂ ਉੱਧਰ।
ਬਾਈ ਜਾਣ ਨੂੰ ਕਹਿੰਦਾ ਤਾਂ ਚੰਡੀਗੜ੍ਹ ਨੂੰ।
ਨਾ ਨਾ, ਉੱਧਰ ਨਾ, ਉੱਧਰ ਤਾਂ ਪਾਣੀ ਓ ਪਾਣੀ ਫਿਰਦਾ।
ਬਈ, ਪਰਮਾਤਮਾ ਨਾ ਸਭ ਨੂੰ ਸੁੱਖ
ਉਧਰ ਪਾਣੀ ਪਾਣੀ ਕਹਿੰਦੇ ਘੱਗਰ 'ਚ ਬਹੁਤ ਪਾਣੀ ਆਇਆ ਵਾ ਹੈ।
ਹਾਂ, ਘੱਗਰ 'ਚ ਵੀ ਪਾਣੀ
ਸ਼ਾਂਤੀ ਬਖਸ਼ੇ ਹਨਾ, ਵੀ ਐਤਕੀ ਵੀ।
ਦੇਖ ਲਓ ਪਾਣੀ ਦੀ ਆਪਾਂ ਕਹਿੰਦੇ ਤੇ ਕਹਿੰਦੇ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਫਲਾਣੀ ਜਗ੍ਹਾ ਨਹੀਂ ਪਾਣੀ ਦੇਣਾ, ਢਿਮਕਾ ਨਹੀਂ ਆਇਆ ਨਹੀਂ ਹੈ ਨਾ, ਪਾਣੀ ਦੀ ਕਮੀ ਰਹੀ। ਹੁਣ ਮਾਲਕ ਕਹਿੰਦਾ ਤੁਹਾਨੂੰ ਪਾਣੀ ਦੱਸੋ ਕਿੰਨਾ ਚਾਹੀਦਾ, ਸਾਡਾ ਲੈਵਲ ਨਹੀਂ ਨਾ ਵੱਧ ਰਿਹਾ, ਚੱਕਰ ਦਾ ਇਹ ਫੈਕਟਰੀਆਂ ਨੇ ਕੰਮ ਖਰਾਬ ਕਰਤਾ ਉੱਥੇ।
ਉੱਪਰ ਉੱਪਰ ਉਹਦੇ ਕਿੱਥੇ ਇੱਕ ਗੱਲ ਮੈਂ ਹੁਣ ਥੱਲੇ ਵੀ ਮਲਕੀਤ ਸੀ ਬਾਈ, ਰਾਜੂ ਬਾਈ ਨੇ ਸਾਰੇ ਬੈਠੇ ਤੇ ਮੈਂ ਗੱਲ ਚੱਲਦੀ ਤੇ ਉੱਥੇ ਹੀ ਵੀ ਇੰਨਾ ਪਾਣੀ ਹੁਣ ਜਾ ਰਿਹਾ ਦਰਿਆਵਾਂ ਦੇ ਵਿੱਚ ਜਾ ਰਿਹਾ, ਚਾਹੇ ਨਦੀਆਂ ਚੋਂ ਵੀ ਇਹ ਜਾਂਦਾ ਸਮੁੰਦਰ 'ਚ ਆ।
ਦਰਿਆ 'ਚ ਨੂੰ ਜਾ ਕੇ ਇਹ ਸਮੁੰਦਰ 'ਚ ਜਾਂਦਾ, ਇਹ ਉੱਥੇ ਵੇਸਟ ਹੋ ਜਾਂਦਾ ਜਾ ਕੇ, ਇਹ
ਹਾਂ, ਉੱਥੇ ਵੇਸਟ ਵੀ ਹੋ ਜਾਂਦਾ। ਜਿਹੜਾ ਬਰਸਾ ਬੱਦਲ ਪਾਣੀ ਲੈ ਕੇ ਆਉਂਦੇ, ਇਹ ਕਿੱਥੇ ਤੇ ਲੈ ਕੇ ਆਉਂਦੇ ਆ? ਇਹ ਵੀ ਦਰਿਆ 'ਚੋਂ ਉੱਠ ਕੇ ਆਉਂਦਾ ਬੱਦਲ, ਉੱਥੇ ਤੇ ਭਾਫਾਂ ਬਣਦੀਆਂ, ਜੇ ਸਮੁੰਦਰ 'ਚੋਂ ਉੱਠ ਕੇ ਆਉਂਦਾ।
ਸਮੁੰਦਰ 'ਚ ਸਮੁੰਦਰ 'ਚ
ਵੀ ਇਹ ਸਾਰੇ ਕੁਦਰਤ ਦੀ ਪ੍ਰਕਿਰਿਆ ਹੈ।
ਪ੍ਰਕਿਰਿਆ। ਹਾਂ,
ਇਹ ਸਾਰਾ ਉੱਕਣੇ ਚੱਕਰ ਚੱਲ ਰਿਹਾ। ਉੱਥੇ ਤੇ ਪਾਣੀ ਆਉਣਾ ਚੱਕ ਕੇ ਕਿਤੇ ਆ ਕੇ ਉਹਨੇ ਵਰਸਣਾ, ਫਿਰ ਨਦੀਆਂ ਨਾਲੀਆਂ 'ਚ ਨੂੰ ਹੋ ਕੇ ਦਰਿਆ 'ਚ ਨੂੰ ਹੋ ਕੇ ਸਮੁੰਦਰ 'ਚ ਸਮਾ ਜਾਣਾ। ਪਰ ਕੁਦਰਤ ਦੇ ਜੇ ਕਿਤੇ ਕਿਤੇ ਜਿੱਥੇ ਜਿੱਥੇ ਮਤਲਬ ਕੁਦਰਤ ਨਾਲ ਖਿਲਵਾੜ ਕੀਤਾ, ਕਿਤੇ ਦਰਖਤ ਵੱਢ ਹੋ ਗਈ, ਕਿਤੇ ਮਾਈਨਿੰਗ ਹੋ ਗਈ, ਕਿਤੇ ਕੁਝ ਹੋ ਗਿਆ, ਉੱਥੇ ਉੱਥੇ ਆਪਣਾ ਅਸਰ ਵੀ ਦਿਖਾ ਰਿਹਾ ਹੁਣ ਇਹ।
ਜਾਣਾ ਆਪਾਂ ਨੇ ਜਾਣਾ।
ਜਿੱਥੇ ਕਿਤੇ ਸਾਂਭ ਸੰਭਾਲ ਨਹੀਂ ਹੋ ਗਈ, ਕਿਤੇ ਵੀ ਹੋ ਗਈ, ਕਿਤੇ ਨਹੀਂ ਵੀ ਹੋਈ। ਚਲੋ ਹੁਣ ਐਂ ਤਾਂ ਸਾਰੇ ਸਰਕਾਰਾਂ ਨੂੰ ਕੋਸਦੇ ਆ, ਸ਼ੁਰੂ ਤੋਂ ਸਰਕਾਰਾਂ ਦੇ ਵੀ ਮਤਲਬ ਇਹ ਅਥਾਰਟੀਆਂ ਤਾਂ ਹੈਗੀਆਂ, ਪਰ ਦੱਸਣਾ ਵੀ ਸਾਡਾ ਫਰਜ਼ ਹੈ। ਇਹ ਨਹੀਂ ਹੈਗਾ ਵੀ ਜਦੋਂ ਪਾਣੀ ਆ ਗਿਆ, ਬੰਨ ਨੂੰ ਲੱਗ ਗਿਆ, ਬਾੜ ਲੱਗ ਗਿਆ ਕਰਨ ਆ ਕੇ ਵੀ ਖਰਾਬ ਲੱਗ ਗਿਆ ਕਰਨ, ਫੇਰ ਆ ਕੇ ਕਹਿਣਾ ਵੀ ਹਾਂ ਹੁਣ ਸਰਕਾਰ ਨੇ ਆ ਕੇ ਗੌਰ ਨਹੀਂ ਕਰੀ। ਉਹ ਤੋਂ ਪਹਿਲਾਂ ਵੀ ਹੈ ਵੀ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਵੀ ਆਪਾਂ ਗੌਰ ਕਰ ਸਕਦੇ ਹਾਂ, ਆਪ ਵੀ ਕਰ ਸਕਦੇ। ਹੁਣ ਵੀ ਤਾਂ ਨੱਠੇ ਫਿਰਦੇ ਹੀ ਆ। ਹੁਣ ਕਿਹੜੀਆਂ ਸਰਕਾਰਾਂ ਦੇ ਉੱਪਰ ਉਮੀਦ ਰੱਖੀ ਵੀ ਅਸੀਂ ਇੰਨੇ ਟਰੈਕਟਰ ਲਈ ਜਾਂਦੇ ਪਿੰਡਾਂ ਪਿੰਡਾਂ ਤੇ ਰੇਤਾ ਉੱਥੇ ਨੂੰ ਥੈਲੇ ਭਰ ਭਰ ਜਾਂਦੇ ਆ। ਹਾਂ, ਹੁਣ ਵੀ ਤਾਂ ਆਪੇ ਸੰਘਰਸ਼ ਲੱਗੇ ਵੇ ਕਰਨ।
ਕੁਝ ਬਰਸਾਤਾਂ ਦੇ ਪਹਿਲਾਂ ਵੀ ਆਪਾਂ ਕਰ ਸਕਦੇ ਰਲ ਮਿਲ ਕੇ।
ਕੁਛ ਬਰਸਾਤਾਂ ਤੋਂ ਪਹਿਲਾਂ ਅਸੀਂ ਵੀ ਕਰ ਸਕਦੇ, ਉੱਦਾਂ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈਗੀ, ਇੱਦਾਂ ਦੀ ਗੱਲ ਨਹੀਂ ਹੈਗੀ।
ਉਹ ਗੱਲ ਤਾਂ ਹੈਗੀ ਹੈ।
ਦੇਖਣਾ ਚਾਹੀਦਾ ਉਹਨਾਂ ਨੂੰ।
ਹਾਂ, ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈਗੀ ਆ।
ਇੱਕ ਚੀਜ਼ ਤੈਨੂੰ ਮੈਂ ਹੋਰ ਦੱਸਦਾ ਹੈ, ਇਹ ਖਵਾਜਾ ਦੇਵਤਾ ਹੈ, ਠੀਕ ਹੈ ਨਾ?
ਹੂੰ
ਇਹਨੇ ਕਿੱਧਰ ਨੂੰ ਰੁੱਖ ਕਰ ਲੈਣਾ ਕਿਆ ਪਤਾ, ਇਹਦਾ ਕੁਛ ਨਹੀਂ ਪਤਾ ਇਹਨੇ ਕਿੱਧਰ ਨੂੰ ਚੱਲਣਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕੁਛ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਜੇ ਇਹਦੀ ਮਰਜ਼ੀ ਹੈ, ਇਹਨੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿੱਧਰ ਨੂੰ ਤੁਰ ਪਿਆ ਤੁਰ ਪਿਆ ਬਸ ਇਹ।
ਹੂੰ
ਉੱਥੇ ਫਿਰ ਭਾਵੇਂ ਬੜੇ ਬੜੇ ਬੰਨ ਲੱਗੇ ਵੇ ਹੁਣ ਉਹ ਟੁੱਟ ਜਾਂਦੇ ਆ, ਉਹ ਵੀ ਇਹ
ਹੂੰ
ਸਹੀ ਗੱਲ ਆ। ਇੱਕ ਕਿਤਾਬ 'ਚ ਵੀ ਤਾਂ ਲਿਖਿਆ ਹੋਇਆ, ਜੇ ਪੁਲਾਂ ਦੇ ਥੱਲੇ ਨੂੰ ਪਾਣੀ ਲੰਘਦਾ, ਪੁਲਾਂ ਦੇ ਉੱਪਰ ਨੂੰ ਵੀ ਲੰਘ ਸਕਦਾ।
ਗੱਲ ਜਿਹੜੀ ਕੋਸ਼ਿਸ਼ ਕਰਨੀ ਕਿਆ। ਹਾਂ ਨਿਕਲਦਾ, ਹਾਂ
ਹਾਂ, ਇਹ ਜ਼ਰੂਰ, ਉਹ ਕੋਈ ਉਹ ਨਹੀਂ ਹੈਗਾ। ਹਾਂ
ਨਹੀਂ, ਆਪਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਖਵਾਜਾ ਦੇਵਤਾ ਹੁਣ ਬਹੁਤ ਹੋ ਗਿਆ, ਹੁਣ ਤੁਸੀਂ ਆਪਣਾ।
ਇਹ ਤਾਂ ਹੈ ਹੀ ਆ। ਠੰਡਿਆਈ ਵਰਤੋ, ਠੰਡੇ ਹੋ ਜਾਓ।
ਹਾਂ ਬਸ ਇੱਕ ਲੇਖੇ ਦਾ ਬਹੁਤ ਜ਼ਿਆਦਾ ਨਾ ਵੀ ਹੋਇਆ ਵਾ ਉਹਨਾਂ ਦੇ ਮਨ ਦੇ ਵਿੱਚ ਨਾ
ਠੰਡੇ ਹੋ ਜਾਓ।
ਦੇਖੋ ਕਰਦਾ ਕੁਦਰਤ, ਕੁਦਰਤ ਜਿਹੜੀ ਸਹੀ ਕਰਦੀ ਹੁੰਦੀ ਹੈ ਆਪਣੇ ਬਲ ਤੇ।
ਕਿਧਰੇ ਨਾ ਕਿਧਰੇ ਨੂੰ। ਹਾਂ।
ਉਹ ਅਸੀਂ ਆਪਣੇ ਸੁੱਖ ਸਾਧਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਉਹ ਕਰਨ ਲੱਗ ਜਾਂਦੇ ਹਾਂ, ਫਿਰ ਅਸੀਂ ਕਿਸੇ ਨੂੰ ਨਿੰਦਣਾ ਹੁੰਦਾ, ਕਿਸੇ ਨੂੰ ਕੁਛ ਕਰਨਾ ਹੁੰਦਾ, ਸੰਸਾਰ ਨੇ ਚੱਲਣਾ ਹੁੰਦਾ ਕੋਈ ਟੇਢਾ ਮੇਢਾ ਹੋ ਕੇ।
ਹੂੰ। ਹੂੰ। ਬਸ ਬਸ ਬਸ।
ਉਹ ਕਿਤੇ ਨਾ ਕਿਤੇ ਅਸੀਂ ਗੜਬੜ ਕਰਦੇ ਹਾਂ ਤਾਂ ਪਰਮਾਤਮਾ ਪ੍ਰਕੋਪ ਦਿਖਾਉਂਦਾ ਇਹ,
ਹੂੰ
ਹੂੰ।
ਠੀਕ ਹੈ ਨਾ। ਜੇ ਅਸੀਂ ਗੜਬੜ ਨਾ ਕਰੀਏ, ਟਾਈਮ ਗੱਲ ਬਾਬੇ ਨੂੰ ਯਾਦ ਕਰਦੇ ਰਹੀਏ ਜਾਂ ਜੋ ਵੀ ਹੈ, ਜਿਵੇਂ ਵੀ ਸੰਸਾਰ ਸਭ ਚੱਲਣਾ ਚਾਹੀਦਾ ਉਵੇਂ ਚੱਲਦਾ ਰਹੇ, ਅਸੀਂ ਵਿੱਚ ਬੇਦਖਲੀ ਜੀ ਨਾ ਕਰੀਏ, ਬਹੁਤੀ ਵਿੱਚ ਇੰਟਰਫੇਰੈਂਸ ਨਾ ਕਰੀਏ ਉਹਦੇ ਵਿੱਚ, ਫਿਰ ਸ਼ਾਇਦ ਸਿਸਟਮ ਸਹੀ ਚੱਲੀ ਜਾਵੇ।
ਪਰਮਾਤਮਾ ਨੂੰ ਆਪਾਂ ਸਮਝਦੇ ਨਹੀਂ ਕੁਛ।
ਪਰ ਬਹੁਤ ਟਾਈਮ ਬਾਅਦ ਆ ਹੜ੍ਹਾਂ ਵਾਲੀ ਪੁਜੀਸ਼ਨ ਬਣੀ ਹੈ।
ਹੂੰ
ਅਤੇ ਤਕਰੀਬਨ ਹੜ੍ਹ ਆਉਂਦੇ ਤੇ ਵਿੱਕੀ 96 95 96 ਦੇ, ਨਹੀਂ 95 96 ਦੀ ਨਹੀਂ ਗੱਲ, ਥੋੜ੍ਹੀ ਜਿਹੀ ਪਹਿਲਾਂ, ਨਹੀਂ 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 ਨਹੀਂ, 90 90 ਦੇ ਗੇੜ ਦੇ ਵਿੱਚ ਸੁਰਤਾਪੁਰ ਨੂੰ ਨਦੀ ਟੁੱਟੀ ਹੋ ਰਹਿੰਦੀ ਸੀ।
ਨਹੀਂ, ਪਿੱਛੇ ਚੱਲ ਜਾਈਏ 97 ਮਤਲਬ ਮੈਂ ਜਦ ਛੋਟੀ ਜਿਹੀ ਤੀ, ਮੈਂ ਤੁਹਾਨੂੰ ਦੱਸਦੀ ਹਾਂ। ਹਾਂ।
ਹਾਂ,
ਆਹ ਸੁਰਤਾਪੁਰ ਅਗਲੇ ਪਿੰਡ ਪੈਂਦਾ, ਟੁੱਟੀ ਦੀ ਟੁੱਟੀ ਹਰ ਵਾਰ।
ਮੇਰੇ ਹੁਣ ਥੋੜਾ ਜਿਹਾ ਦਿਮਾਗ 'ਚ ਆਉਂਦਾ, ਮੈਂ ਜਦ ਛੋਟੀ ਜਿਹੀ ਤੀ ਨਾ, ਮਤਲਬ ਮੇਰਾ ਚਾਚਾ ਫਟਾਫਟ ਆਇਆ, ਕਹਿੰਦਾ ਬਾਈ ਬਹੁਤ ਮੀਂਹ ਆ ਰਿਹਾ ਬਈ ਆਹ ਵੀ ਆਪਣੀ ਜਿਹੜੀ ਨਹਿਰ ਆ ਇਹਦੇ ਵਿੱਚ ਪਿੱਛੇ ਤੇ ਸਮਾਨ ਹੜ ਹੜ ਕੇ ਆਉਂਦਾ ਤਾ, ਜਿੱਕਣਾ ਅਲਮਾਰੀਆਂ, ਪੱਖੇ, ਜਿਹੜੇ ਜ਼ਰੂਰਤਮੰਦ ਚੀਜ਼ਾਂ ਸਾਰੀਆਂ ਹੜੀਆਂ ਹੀ ਜਾਂਦੀਆਂ ਤੀਆਂ।
ਹਾਂ ਅੱਛਾ, ਉਹ ਤਾਂ ਫਿਰ ਜਦ ਦੀ ਗੱਲ ਹੈ
ਇਹ ਤਾਂ ਮੈਂ ਵੀ ਦੇਖਿਆ, ਮੈਂ ਵੀ ਸੋਝੀ, ਮੇਰੀ
ਹਾਂ, ਐਕਣਾ
ਜਾਂ ਕਦ ਦੀ ਭਲਾ ਗੱਲ
ਸੋਝੀ 'ਚ ਵੀ ਏਕੜਾ ਹੋਇਆ ਵਾ ਕੰਮ।
ਵੀ ਨਾ ਕੋਠੀ ਦੇ।
ਨਹੀਂ ਹੋਇਆ ਕਿਆ ਦਾ ਭਲਾ ਕਦ ਤੈਨੂੰ ਕਦ ਦੀ ਗੱਲ ਹੈ ਇਹ?
ਹਾਂ
ਆ ਆਪਣੇ ਨਹਿਰ ਟੁੱਟ ਕੇ ਨਹੀਂ ਤੀ ਪੈ ਗਈ ਇੱਥੇ ਆਪਣੇ ਨਦੀ ਦੇ ਵਿੱਚ, ਪਹਿਲਾਂ ਕੱਚੀ ਨਹਿਰ 'ਚ ਪਈ ਸੀ ਉਹ, ਪਤਾ ਨਹੀਂ ਏਕੜਾ
84 ਦੀ।
ਨਹੀਂ ਨਹੀਂ, ਫਿਰ ਛੱਡਣਾ।
ਸਿਸਟਮ ਹੋਇਆ। ਹਾਂ।
ਇਹ ਜਦੋਂ ਰੋਪੜ ਦੇ ਕੋਲ ਤੇ ਇਹ ਨਹਿਰ ਨਿਕਲਦੀ ਹੈ ਨਾ, ਜਦ ਇਹ ਇੱਕ ਬੰਦੇ ਨੇ ਖੂਹ ਦੇ ਉੱਪਰ ਉਹ ਬਣਾਇਆ ਵਾ ਸੀਗਾ
ਹੂੰ
ਹਾਂ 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 ਹਾਂ
ਲੈਟਰਿੰਗ, ਉੱਥੇ
ਲੈਟਰਿੰਗ ਬਣਾਤੇ ਤੇ ਖਵਾਜੇ
ਹਾਂ, ਹੋਈ ਤੀ
ਤੇ
ਦੇ ਕੋਲ।
ਹੋਈ ਤੀ।
ਬਹੁਤ ਸਾਰੇ ਘਰਾਂ ਨੂੰ ਆਇਆ ਖਿੱਚ ਕੇ ਉਹ ਸਮਾਨ ਗਿਆ ਦਾ ਹੜਕੇ ਸਾਰਾ।
ਖਵਾਜਾ, ਹਾਂ।
ਪੱਕੀ ਨਹਿਰ ਟੁੱਟੀ ਤੇ ਕਿੱਥੇ ਤੇ ਆਇਆ ਤਾ ਪਾਣੀ
ਉਹ ਹਾਂ, ਨਹੀਂ।
ਹਾਂ ਨਾ, ਕੱਚੀ ਨਹਿਰ ਟੁੱਟ ਕੇ ਪਰੇ ਪਰੇ ਚਲੇ ਗਈ ਸੀ,
ਉਹ?
ਹਾਂ, ਖਵਾਜੇ ਦੇ ਫੇਰ
ਹਾਂ।
ਸੜਕ ਨੂੰ ਪਾਟ ਪਾਤਾ ਤਾਂ ਸਾਨੂੰ ਪਾਟ ਪਾ ਕੇ ਉਨਾ ਕੇ ਏਰੀਆ ਐ ਇਕੱਠਾ ਕਰਕੇ ਹੜਾ ਲੈ ਗਈ ਸੀ ਸਾਰੀ।
ਵਾਹਿਗੁਰੂ ਜੀ।
ਉਹਦੇ ਗੱਲ ਫਿਰ ਮੈਂ ਕਹਿੰਦਾ 150 ਘਰ ਤਾ ਜਿਹੜਾ ਵਿੱਚ।
ਅ ਤਿੰਨ ਚਾਰ ਮੰਜ਼ਿਲੀ ਕੋਠੀ ਤੀ ਜਿਹੜੀ ਥੱਲੇ ਧਰਤੀ ਦੇ ਵਿੱਚੇ ਸਮਾ ਗਈ।
ਹਾਂ,
ਐਕਣਾ ਹੋਇਆ ਤਾਂ ਇਹ ਉੱਥੇ ਤੇ ਹੋਰ ਬਹੁਤ ਸਾਰੀਆਂ ਸਾਰਾ ਕੁਝ ਅੜ ਗਿਆ ਤਾਂ।
ਖੂਹ ਦੇ ਖੂਹ ਖੜਾ ਹੀ ਰਹਿ ਗਿਆ ਦਾ, ਖੂਹ
ਹੂੰ ਹੂੰ
ਹੂੰ, ਖੂਹ ਰਹਿ ਗਿਆ ਤਾਂ ਇੱਕ।
ਦੇ ਉੱਪਰ ਲੈਟਰਿੰਗ ਬਣਾਈ ਵੀ ਸੀ ਕਿਸੇ ਨੇ ਖੂਹ ਦੇ ਉੱਪਰ।
ਖੂਹ ਖੜਾ ਹੀ ਰਹਿ ਗਿਆ।
ਹਾਂ, ਆਹ ਗੱਲ ਹੈਗੀ ਤੀ।
ਹਾਂ, ਇੱਕ ਦਾ ਸਿਸਟਮ ਦਾ।
ਹਾਂ, ਮੇਰੇ ਤਾਂ ਤੇ ਐਂ ਦਿਮਾਗ ਵਿੱਚ ਆਉਂਦਾ।
ਤੇ ਬਾਕੀ ਹੋਰ ਐਂ ਹੁੰਦਾ ਵੀ ਜਿੱਕਣਾ ਆਹ ਨਦੀਆਂ ਤੀਆਂ, ਨਦੀਆਂ ਦੇ ਵਿੱਚ ਕਿਤੇ ਗੁੱਜਰਾਂ ਨੇ ਘਰ ਪਾਏ ਹੋਏ ਜਾਂ ਕੁਛ ਵੀ ਐਕੜਾ, ਨਦੀਆਂ ਦੇ ਵਿੱਚ ਜਾਣੀ ਕਿ ਮੈਸਾਂ ਮੂਸਾਂ ਕੱਟੀਆਂ ਕੁੱਟੀਆਂ ਹੜ੍ਹਦੀਆਂ ਦੇਖੀਆਂ ਅਸੀਂ ਆਉਂਦੀਆਂ ਜਾਂਦੀਆਂ।
ਹੂੰ।
ਹੂੰ
ਹੁਣ ਜਾਣੀ ਥੋੜ੍ਹੇ ਜਿਹੇ ਚੌਕਸ ਹੋ ਗਏ ਉਹ ਲੋਕ ਵੀ, ਉਹਨਾਂ ਨੂੰ ਪਤਾ ਲੱਗਦਾ ਵੀ ਪਾਣੀ ਆਉਣਾ, ਇੱਧਰ ਉੱਧਰ ਉੱਠ ਕੇ ਬੈਠ ਜਾਂਦੇ।
ਹੂੰ, ਉਧਰ ਆ ਜਾਂਦੇ ਪਹਿਲੇ ਹੀ।
ਜਦ ਪਾਣੀ ਦਾ ਸਿਸਟਮ ਪਤਾ ਨਹੀਂ ਤਾ, ਕਿਉਂਕਿ ਹੁਣ ਡੈਮ ਬਣ ਗਿਆ ਉੱਪਰ ਤੇ ਸਮਾਂ ਦੇ
ਹਾਂ।
ਹੂੰ।
ਡੈਮ 'ਚ ਤੇ ਹੌਲੀ ਦੇ ਕੇ ਪਾਣੀ ਨੇ ਛੁੱਟਣਾ ਹੈ।
ਹੂੰ
ਉਹ ਸਮਾਂ ਕਿਆ ਤਾਂ ਜਦ ਡੈਮ ਹੈ ਤਾਂ ਉੱਪਰ ਮੀਂਹ ਪਿਆ ਨਹੀਂ ਤਾਂ ਇੱਥੇ ਤਾਂ ਮੀਂਹ ਵੀ ਤਾਂ ਇੱਥੇ ਤੇ ਸੁੱਕਾ ਪੱਕਾ, ਉਹ ਨਦੀ ਆ ਗਈ ਓਏ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿਆ ਖੜਿਆ ਹੁੰਦੇ ਜੀ, ਕੱਟੀਆਂ ਕੱਟੇ ਖੜੇ ਆਉਂਦੇ ਜੀ।
ਸਿੱਧਾ ਹੀ ਪਾਣੀ ਆ ਜਾਂਦਾ ਤਾ। ਨਦੀ 'ਚ ਨਦੀ ਆ ਗਈ। ਹਾਂ, ਟੀਵੀ ਵੀ ਦੇਖੇ ਹੜਦੇ, ਮੈਂ ਟਰੰਕ ਸਾਡੇ ਆਉਂਦੇ ਦੇਖੇ, ਸਿਲੰਡਰ ਵੀ ਹੜਦੇ ਆਉਂਦੇ ਦੇਖੇ ਆ।
ਆਹ ਕੰਮ ਹੋ ਜਾਂਦਾ। ਹਾਂ ਹਾਂ,
ਜਦ ਤਾਂ ਸਾਡੀ ਨਦੀਆਂ ਨੂੰ ਪੁਲ ਨਹੀਂ ਤੇ ਹੁੰਦੇ ਜ਼ਿਆਦਾ। ਇੱਥੇ ਜਿਹੜੇ ਜਿਨ੍ਹਾਂ ਕੋਲ ਰੇੜੇ ਹੁੰਦੇ ਤੇ ਉਹਨਾਂ ਨੇ ਜਾਂ ਤਾਂ ਪੈਂਥਰ ਸਕੂਟਰੀਆਂ ਹੁੰਦੀ ਤੇ ਜਾਂ ਸਕੂਟਰ ਹੁੰਦੇ ਤੇ ਉਹ ਰੇੜੇ ਪਰ ਲੱਦ ਕੇ ਉੱਪਰ ਟਪਾਉਣੇ ਪਰ 10 ਰੁਪਈਆ ਪਾਣੀ 'ਚ ਨੂੰ ਲਿਖਾ ਦਿੰਦੇ ਤੇ ਰੇੜਿਆਂ ਪਰ ਨੂੰ।
ਹੂੰ। ਹੂੰ।
ਫਿਰ ਬੰਦੇ ਜਨਾਨੀਆਂ ਵੀ ਰੇੜਿਆਂ ਪਰ ਨੂੰ ਬਹਿ ਕੇ ਟੱਪਦੇ ਹੁੰਦੇ ਤੇ 5 ਰੁਪਏ ਸਵਾਰੀ, 10 ਰੁਪਏ ਸਵਾਰੀ, ਅੱਕਣਾ ਚੱਲਦਾ ਤਾ ਸਿਸਟਮ।
ਬਈ ਅਸਲ ਵਿੱਚ ਮੈਂ ਤਾਂ ਇਹ ਗੱਲ ਦੇਖਦੀ ਹਾਂ ਬਈ ਉਹਦੇ ਰੰਗਾਂ ਦਾ ਕੁਝ ਨਹੀਂ ਪਤਾ ਹੈਗਾ। ਪਹਿਲਾਂ ਬਹੁਤ ਕੁਝ ਕਰ ਸਕਦਾ ਉਹ, ਬਹੁਤ ਕੁਝ।
ਆ ਕੰਧ ਆਪਣੀ ਤਕੜੀ ਉਹ ਇਹ ਮੈਂ ਜਿਹੜੇ ਹਿਸਾਬ ਦਾ ਢੋਲ ਆਈ ਖੜੀ ਐ।
ਨਾ ਮੈਂ ਨਹੀਂ ਹੈਗੀ।
ਹਾਂ,
ਨਹੀਂ ਹੁਣ ਦੱਸੋ ਮੈਨੂੰ ਰੰਗ ਦਾ ਕਿਆ ਫਲਟ ਆ ਤੁਹਾਡਾ? ਆਪਾਂ ਗੱਲ ਆ ਚੱਲ
ਰੰਗ ਦਾ ਫਲਟ ਹੈ ਵੀ ਬਾਈ, ਬਾਲਾ ਫਿੱਕਾ ਰੰਗ ਨਹੀਂ ਲਿਆ।
ਇਹਦੇ ਪਰ।
ਉਹ ਗੁਲਾਬੀ ਤਾਂ ਵਿੱਚ ਝਾਕਦਾ।
ਹੈਲੋ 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 ਪੁੱਤ, ਇੱਕ ਮਿੰਟ
ਦੇਖੋ ਪਹਿਲਾਂ ਜਾ ਕੇ ਤੁਸੀਂ,
ਚਲੋ
ਇੱਕ ਮਿੰਟ ਇੱਕ ਮਿੰਟ।
ਫਿਰ ਬਾਅਦ ਚ ਗੱਲ ਕਰੋ।
ਚਲੋ ਚਲੋ, ਆ ਜਾਓ
ਚਲੋ ਦੇਖੀਏ।
ਮੈਂ ਜਾ ਕੇ ਦੇਖੀ
ਆ ਜਾਓ ਤੁਸੀਂ ਵੀ, ਫਿਰ ਤੁਸੀਂ ਕਹਿਣਾ ਤੁਸੀਂ ਤੁਹਾਨੂੰ ਜ਼ਿਆਦਾ ਦਿਖਦਾ।
ਮੈਂ ਬਾਅਦ ਚ ਜਵਾਬ ਦਊਂਗਾ ਤੁਹਾਨੂੰ, ਤੁਸੀਂ ਆਪਣਾ ਚੈੱਕ ਕਰਿਓ ਜਾ ਕੇ।
ਦੇਖਿਆ, ਆ ਵਿੱਚ ਗੁਲਾਬੀ ਦਿਖਦਾ ਗਾਹਾਂ ਜਾ ਕੇ, ਉਹ ਦੇਖੋ,
ਓਹੋ
ਆਹ ਗੁਲਾਬੀ ਰੰਗ ਆ ਵੀ ਗੁਲਾਬੀ ਦਿਖਦਾ, ਦੇਖ ਲਓ।
ਮਾਈ ਡਿਸਟ੍ਰਿਕਟ, ਮਾਈ ਡਿਸਟ੍ਰਿਕਟ। ਚਲੋ ਕੇਜਰੀਵਾਲ।
ਉਹ ਗੁਲਾਬੀ ਰੰਗ ਦਿਖਦਾ।
ਹਜੇ ਇਹਨੂੰ ਇਹਦੇ ਚ ਹਜੇ ਇੱਕ ਹੋਰ ਇੱਕ ਕਰੀਤ ਖੜ ਜਾ ਪੁੱਤ, ਹਜੇ ਇੱਕ ਸ਼ੇਡ ਹੋਰ ਵੱਜਣਾ ਇਹਦੇ ਪਰ, ਉਹ ਤੋਂ ਬਾਅਦ ਗੱਲ, ਫੇਰ ਇੱਕ ਸ਼ੇਡ ਹੋਰ ਮਰਾ ਦੂੰਗੇ।
ਫੇਰ ਵੀ ਝਾਕਣਾ, ਫੇਰ ਵੀ ਝਾਕਣਾ। ਅਬੇ ਬਸ ਬਸ, ਇੰਨੀਆਂ ਦਿਹਾੜੀਆਂ ਲਵਾਈ ਜਾਓ।
ਜੇ ਫੇਰ ਝੱਕ ਗਿਆ, ਜੇ ਫੇਰ ਝੱਕ ਗਿਆ ਫੇਰ ਰੰਗ ਬਦਲ ਦੂੰਗੇ।
ਗੂੜਾ ਰੰਗ ਲਿਆਉਣਾ ਤਾਂ ਪਹਿਲਾਂ ਤਾਂ ਆਪਾਂ, ਮੈਂ ਤਾਂ ਗੱਲ ਇਹੀ ਕਹੀ ਤੀ ਵੀ ਲੌਬੀ 'ਚ ਗੂੜਾ ਰੰਗ ਚਾਹੀਦਾ ਤਾ।
ਨਹੀਂ ਫਿੱਕਾ ਚਾਹੀਦਾ ਨਾ ਗੂੜਾ, ਫਿਰ ਹਨੇਰੇ ਚ ਥੋੜਾ
ਕਿਉਂ ਫਿੱਕਾ ਦਾ ਗੁਲਾਬੀ ਪਹਿਲਾਂ ਹੀ ਕਚਾ।
ਨਹੀਂ, ਆਏਂ ਕਰੋ, ਆ ਸਭ ਤੋਂ ਪਹਿਲਾਂ ਕਰਿਆ ਵਾ, ਇਹਦੇ 'ਚ ਤੁਹਾਨੂੰ ਫਰਕ ਲੱਗਦਾ ਕੁਛ ਇੱਧਰ?
ਹਾਂ ਲੱਗਦਾ।
ਲੱਗਦਾ। ਦੇਖ ਗਰੇ ਗਰੇ ਕਲਰ ਦਾ ਲੱਗਣ ਲੱਗ ਗਿਆ।
ਕਿਉਂ ਉੱਪਰ ਦੇਖੋ ਝਾਕਦਾ ਗੁਲਾਬੀ।
ਓਹੋ
ਨਹੀਂ, ਇਹ ਪਹਿਲਾਂ ਹੀ ਕੋਡ ਆ ਹਾਲ,
ਆ ਦੇਖੋ ਗੁਲਾਬੀ।
ਓ ਯਾਰ,
ਇਹ ਕੋਡ ਤਾਂ ਪਹਿਲਾਂ ਹਲ ਹੈ ਜਾਂ ਦੂਆ ਕੋਡ ਵੱਜਣਾ ਇਹਦੇ ਪਰ?
ਕੋੜ ਤਾਂ ਪਹਿਲਾਂ ਪਰ ਫਿੱਕਾ ਨਹੀਂ।
ਇਹ ਦੂਆ ਕੋਡ ਵੱਜਣਾ ਘਰਾਂਗਾ, ਇੱਕ ਫਿੱਕੇ ਹੀ ਚਾਹੀਦੇ ਹੁੰਦੇ ਰੰਗ।
ਆ ਉਧਰ ਦੇਖੋ,
ਆਹ ਰੰਗ ਦੇਖੋ ਤਾਂ, ਆਹ ਦੇਖੋ ਤਾਂ ਕਿਹੋ ਜਿਹਾ ਆਹ ਬਣਿਆ ਰੰਗ ਦੇ,
ਹਾਂ ਉਧਰ ਉਧਰ ਬਣਾਇਆ ਨਾ ਕਲਰ
ਇਹ ਤਾਂ ਮਾੜਾ ਜਿਹਾ ਉੱਠਦਾ ਵੀ ਹੈ ਕੂੰਜੇ 'ਚ।
ਇਹੋ ਜਿਹਾ ਹੁਣ
ਇੱਕੋ ਘੋੜਾ ਹਲੇ
ਇਹੋ ਜਿਹਾ ਰੰਗ ਬਣਨਾ ਇਹ।
ਇਹਦੇ ਤਾਂ ਡਬਲ ਇਹੋ ਜਿਹਾ ਬਣਨਾ ਉੱਪਰ ਤੱਕ।
ਇਹ ਤਾਂ ਠੀਕ ਹੀ ਨਹੀਂ ਹੈਗਾ ਯਾਰ, ਇਹਨੇ ਲਾਈਟ ਵੱਜ ਕੇ ਦੇਖੀ ਕਿਕਣਾ ਚਮਕਣਾ ਯਾਰ।
ਨਾ। ਇੱਥੇ ਤੁਸੀਂ ਬੱਲਬ ਕਰ ਲੈਣਾ। ਤੁਰੋ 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 ਤੁਰੋ।
ਇਹਦਾ ਪਿੰਡਾਂ ਵਾਸਤੇ ਰੱਖਿਆ ਦਾ, ਪਿੰਡਾ ਪਰਚੀਟੇ ਨੂੰ ਲਾਉਣਾ ਹੋਵੇ ਵੀ ਇਹਦੇ ਵਿੱਚ ਤੀਰ ਦਾ ਨਿਸ਼ਾਨ ਬਣਾਇਆ ਵੀ ਇੱਥੇ ਨੂੰ ਉੱਪਰ ਚੜੋ।
ਅੱਛਾ, ਐ ਤਾਂ ਬੱਲਬ ਆਵੇ ਤੁੰਨ ਦਣੇ।
ਆਹ ਇਹੋ ਜਿਹਾ ਸਮਾਨ ਵਾਸਤੇ ਬਣਾਇਆ ਤਾਂ ਤੁਸੀਂ ਹੁਣ।
ਬੰਦ ਕਰਾ ਦੇ, ਬੰਦ।
ਹਾਂ ਚਲੋ ਬੰਦ ਕਰਾ ਦਾਂਗੇ, ਬੰਦ ਕਰਾ ਦਾਂਗੇ, ਕੋਈ ਚੱਕਰ ਨਹੀਂ
ਦੇਖ ਲਓ,
ਕਰਾ ਦਾਂਗੇ ਬੰਦ, ਕੰਮ ਬਸ
ਹੈਗਾ। ਆਹ ਤਾਂ ਹੁਣ ਵਧੀਆ ਲੱਗਦਾ ਜੀ ਕਲਰ ਇਹਦਾ, ਤਾਂ
ਨਹੀਂ, ਮੇਰੀ
ਗੁਲਾਬੀ ਰੰਗ
ਗੂੜਾ ਹੋ ਰਿਹਾ ਨਾ,
ਗੱਲ ਸੁਣੋ, ਮੇਰੀ
ਵਧੀਆ ਏ।
ਹੋਰ ਵਧੀਆ ਇਹਦਾ।
ਗੱਲ ਸੁਣੋ, ਗੱਲ ਸੁਣੋ, ਨਾਲ ਲੱਗ ਗਈ ਆ ਵੀ ਬੰਦ ਕਰਾ ਦੋ।
ਕਾਤੇ
ਹਾਂ,
ਮੋਗੇ ਜ਼ਰੂਰੀ ਰੱਖਣੇ
ਉਹ ਵੀ ਬੰਦ ਕਰੇ ਦਿੱਤਾ ਉਹ ਜਿੱਥੇ ਲਾਈਟ ਮਾਰਦਾ।
ਮੌਕੇ ਕਿਆ ਲੋੜ ਆ? ਇਹ ਮੈਂ ਕਹਿ ਕੇ ਕਰਾਇਆ, ਪਤਾ ਹੈ
ਪਰ ਇੱਕ ਯਾਦ ਰੱਖੀ, ਇਹਨੂੰ ਯਾਦ ਰੱਖਿਓ ਵੀ ਇੱਥੇ ਨੂੰ ਪਾਈਪਲਾਈਨ ਪੈ ਕੇ ਨਾ ਉਹ ਜਾਣਾ ਉੱਥੇ ਲਾਈਟ।
ਕੋਈ ਗੱਲ ਨਹੀਂ, ਜਦ ਪਾਉਂਗੀ ਨਾ ਜੋ ਜੋ ਆਪੇ ਮੈਂ ਤਾਂ ਜਦ।
ਯਾਦ ਰੱਖਿਓ ਬਸ ਗੱਲ ਆ ਇਹ ਕੁੜੀਏ।
ਹਾਂ, ਯਾਦ ਆ,
ਜ਼ਿਆਦਾ।
ਆ ਵੀ ਕਰਾ ਦੇਣਾ ਸੰਦੀਪ।
ਓਹੋ ਚੱਲ ਕਰਾ ਦਿਓ। ਨਿਕਲ ਇਹ ਚ ਪੁੱਟੀ ਪੁੱਟੀ ਤੇ ਨਿਕਲ ਜਾ।
ਆਹੋ, ਕਿਆ ਲੋੜ ਆ?
ਕਦੇ ਸਾਡੀ ਵੀ ਕੋਈ ਗੱਲ ਮੰਨ ਲਿਆ ਕਰੋ।
ਇਹਦੇ ਵਿੱਚ ਸੁਣੋ ਮੇਰੀ ਯਾਰ, ਜਿਹਨੂੰ ਬੰਦ ਕਰਵਾਉਣਾ ਨਾ, ਇਹਦੇ ਵਿੱਚ ਪਹਿਲਾਂ ਕੱਪੜਾ ਕੁੱਪੜਾ ਭਰ ਦੇ ਥੱਲੇ, ਉੱਪਰ ਤੇ ਬੰਦ ਕਰਵਾ ਦਿਓ ਇਹਨੂੰ।
ਗੱਤਾ
ਨਹੀਂ, ਉਹ ਤਾਂ
ਕੱਲ੍ਹ ਨੂੰ ਜੇ
ਲਾ ਦੇਵੇ,
ਪੁੱਟੀ
ਆਪਾਂ ਸੱਟ ਮਾਰ ਕੇ ਖੋਲਣਾ ਹੋਵੇ, ਖੁੱਲ ਜਾਣਾ ਉਹਨੇ।
ਗੱਤਾ ਲਾ ਦੇਵੇ।
ਹਾਂ,
ਪੁੱਟੀ ਲਾਉਂਦਾ ਭਾਈ ਉਹ ਪੁੱਟੀ ਜੀ।
ਆਹੋ ਪੁੱਟੀ ਫਿਰ। ਹਾਂ, ਉਰੇ ਆਇਆ ਤੂੰ।
ਚਲ ਠੀਕ ਆ, ਕੱਪੜਾ ਲਾਉਂਗੇ ਉੱਪਰ ਤੇ ਪੁੱਟੀ ਘਮਾਉਂਗੇ।
ਤੁਸੀਂ ਕਹੀਂ ਦੇ
ਠੀਕ ਆ। ਹੋਰ ਦੇਖ ਬੰਦ ਕਰਨੇ ਵਾਲਾ
ਦਰਵਾਜ਼ੇ ਟਾਕਿਆਂ ਨੂੰ ਵੀ ਲਿਆ ਰੰਗ।
ਉਹ ਪਰਦੇ ਵਾਲਾ ਵੀ ਵੈਸੇ ਥੋੜਾ ਢਿੱਲਾ ਹੋ ਗਿਆ, ਉਹਨੂੰ ਕੱਸ ਦਿਓ।
ਇਹ ਗੱਲ ਤਾਂ ਸੰਦੀਪ ਤੇਰੀ ਠੀਕ ਆ, ਗੁਲਾਬੀ ਗੁਲਾਬੀ ਝਾਕੀ ਜਾਂਦਾ ਏ।
ਮੈਂ ਉਂਝੋ ਮਾਰਦੀ ਆ ਕਿਤੇ ਗੁਲਾਬੀ ਝਾਕਦਾ।
ਕੱਲ ਨੂੰ ਦੂਏ ਕੋਟ ਪਰ ਪਤਾ ਲੱਗਣਾ ਸਾਰਾ ਕੁਛ।
ਹਾਂ, ਜੇ ਫਿਰ ਪਰ ਲੱਗਿਆ ਫਿੱਕਾ ਰੰਗ ਫੇਰ ਤਿਆਰ ਕਰਾਉਣਾ ਪੈਣਾ ਜਾਂ ਕਿੱਥੇ ਆਈ ਹੋਊਗਾ।
ਗੱਲ ਉਹ ਨਹੀਂ,
ਅੱਛਾ ਮੈਨੂੰ ਐਂ ਦੱਸੋ, ਜੇਕਰ ਹੁਣ ਆਹ ਫਿੱਕਾ ਉੱਪਰ ਵਾਲਾ ਵੀ ਫਿੱਕਾ ਹੈ, ਇਹਦੀ ਕੋਈ ਪੱਟੀ ਬਣਵਾ ਦੀ ਉਹਦੇ 2-3 ਫੁੱਟ ਉਹਦੇ ਵਾਲੀ 2-3 ਇੰਚ ਵਾਲੀ ਕੋਈ ਸਾਈਡ ਸਾਈਡ ਹੈ ਨਾ?
ਹਾਂ, ਬਣਾ ਸਕਦੇ ਆ।
ਜਿਵੇਂ ਗੂੜੇ ਰੰਗ ਦੀ ਹੈ ਨਾ,
ਨਹੀਂ, ਆਏ ਕਰਿਓ, ਇਹ ਆਏ ਕਰਿਓ, ਇੱਕ ਤਾਂ ਪੁੱਟੀ ਪੱਟੀ ਜਿਹੜੀ ਮਰਜ਼ੀ ਬਣਵਾ ਲਿਓ ਇੱਥੇ।
ਹਾਂ ਗੂੜੇ ਰੰਗ ਦੀ। ਹਾਂ ਇਹ ਨਹੀਂ ਨਹੀਂ ਨਹੀਂ, ਇੱਕ ਪੱਟੀ ਮਤਲਬ ਨਾ ਇਹੋ ਜਿਹਾ ਕਲਰ ਜਿਕਣਾ ਤੇਰੇ ਸੂਟ ਦਾ, ਇਹ ਜਿਹਦੇ ਵਿੱਚ ਲਾਈਟ ਵੱਜੇ ਤੇ ਚਮਕਦਾ ਹੁੰਦਾ, ਕਿਹੜਾ ਹੁੰਦਾ ਵੀ ਕੀ ਯਾਰ ਚਮਕਦਾ ਹੁੰਦਾ ਇੱਕ ਲਾਈਟ ਵੱਜੇ ਤੇ?
ਹਰਾ ਨਾ ਮੈਂ ਕਹਿੰਦੀ ਜਾਮਣੀ,
ਜਾਮਣੀ ਜਾਂ ਪਰਪਲ ਦਾ ਫਿੱਕਾ ਜਿਹਾ ਕਲਰ ਹੁੰਦਾ ਹੈ।
ਓਏ ਹੋਏ ਚਮਕ ਜਿਹੜੀ ਲਾਈਟ ਵੱਜੇ, ਮੰਨ ਲਾ ਲਾਈਟ ਉੱਥੇ ਵੱਜੇ ਉਹ ਚਮਕ ਦਿਖਣ ਲੱਗ ਜਾਵੇ ਕੋਈ ਹੁੰਦਾ ਯਾਰ ਉਹ ਯਾਰ।
ਵਾਈਟ ਤੇ ਵੀ ਨਹੀਂ ਚੱਲਣਾ
ਜਿਹੜਾ ਜੁਗਨੂਆਂ ਦਾ ਕਲਰ ਦਾ ਹੁੰਦਾ ਕਿਹੜਾ ਹੁੰਦਾ ਉਹ?
ਹਾਂ ਜੁਗਨੂੰ
ਤੋਤਾ ਫਰੀ,
ਉਹਨੂੰ ਕੋਈ ਹੋਰ ਕਲਰ ਕਹਿੰਦੇ ਪਤਾ ਨਹੀਂ।
ਤੋਤਾ ਫਰੀ ਰੰਗ ਹੁੰਦਾ ਜੁਗੂਆਂ ਦੇ ਪੂੰਛ 'ਚ,
ਪਤਾ ਨਹੀਂ ਕੁਛ ਹੈਗੀ ਇਹੋ ਜਿਹੀ
ਹੁਣ ਤਾਂ ਜੁਗਨੂ ਵੀ ਦਿਖਣ ਤੇ ਆ ਕੇ।
ਜਾਂ
ਗੱਲ ਕੋਈ ਮੇਰੇ ਦਿਮਾਗ 'ਚ।
ਕਲਰ ਉਹ, ਮਤਲਬ ਗੂੜਾ ਨਹੀਂ ਹੁੰਦਾ ਉਹ, ਥੋੜਾ ਜਿਹਾ ਕੁ ਹੁੰਦਾ ਲਾਈਟ ਲਾਈਟ ਜਿਹਾ।
ਜੁਗਨੂ ਮੱਚ ਜਾਂਦੇ ਆ ਫਿਰ ਉਹਨੂੰ ਤੋਤਾ ਫਰੀ ਉਹ ਕਹਿੰਦੇ ਆ,
ਉਹ ਨਹੀਂ ਯਾਰ, ਉਹ ਸਿਲਵਰ ਮੈਂ ਕਹਿੰਦਾ
ਹਾਂ, ਲਾਈਟ ਲਾਈਟ ਜਿਹਾ
ਹੂੰ
ਸਿਲਵਰ ਗੋਲਡਨ ਕਲਰ, ਅੱਛਾ ਚਾਂਦੀ ਰੰਗ।
ਗੋਲਡਨ। ਮੰਨ ਲਓ ਵੀ ਆਪਾਂ ਕਿਤੇ ਐਂ ਕਰਦੇ ਹਾਂ, ਆਪਾਂ ਨਾ ਮੰਨ ਲਓ ਰੋਡ ਪਰ ਕੋਈ ਬੰਦੇ ਉਹ ਕੱਪੜੇ ਪਾਈ ਫਿਰਦੇ ਹੁੰਦੇ, ਦੂਰ ਤੇ ਲਾਈਟ ਵੱਜਦੀ ਹੁੰਦੀ ਉਹਨਾਂ ਦੇ, ਉਹ ਦੂਰ ਤੇ ਕੋਹ ਚਮਕਣ ਲੱਗ ਜਾਂਦੇ ਆ।
ਵੀ ਆ ਚਮਕੇ ਪੇ ਕਾਲਾ ਕਰਾ ਲਓ,
ਕਾਲਾ ਸੁਣ ਲਓ,
ਕਿਆ
ਭੁੰਨ ਕੇ ਦਿੰਦਾ ਤੈਨੂੰ, ਭੁੰਨ ਕੇ ਦਿੰਦਾ ਪੁੱਤ।
ਕਿਆ ਕਹਿੰਦੇ?
ਕਾਲੇ ਰੰਗ
ਕਾਲਾ ਕਰਾ ਲਓ।
ਕਾਲਾ ਤਾਂ ਨਹੀਂ
ਆ ਪ੍ਰੀਤ, ਕਿਹੜਾ ਰੰਗ ਹੁੰਦਾ ਜਿਹੜਾ ਜੁਗਨੂ ਵਿੱਚ ਹੁੰਦਾ ਹੈ? ਇਹਦੀ ਵੀ ਗੱਲ ਪੁੱਛ ਲਓ ਮੁੰਡੇ ਦੀ।
ਤੋਤਾ ਫਰੀ ਹੈ ਜਾਂ ਕੁੱਕੜੀ ਚ
ਬੋਲ।
ਇਹ ਤਾਂ ਜੀ ਮੈਨੂੰ ਨਹੀਂ ਪਤਾ, ਵਾ ਕੁੱਕੜੀ ਦਾ ਰੰਗ ਪਤਾ ਪੀਲਾ ਏ।
ਉਹ ਪੀਲਾ।
ਪੀਲਾ ਹਰਾ।
ਆਹ ਬਾਹਰ ਤੇ ਕਿਹੜਾ
ਹਾਂ ਹਾਂ, ਇਹ ਕਹਿੰਦਾ
ਬਾਹਰ ਦੇ ਤਾਂ ਹਰਾ।
ਹਰਾ?
ਪੀਲਾ।
ਆ ਪੀਲਾ ਹੀ ਹੈ ਜੀ।
ਮੰਗੋ।
ਉਹ ਫਿਰ ਹੁਣ ਉਹਨੇ ਐਨਕਾਂ ਲੱਗੀਆਂ ਵਿੱਚ ਇਹ ਜਿਹਾ ਐਨਕਾਂ ਦਿਖਾਉਂਗੀਆਂ ਉਹ ਦੱਸੂਗਾ। ਹੁਣ ਤੁਹਾਨੂੰ ਤਾਂ ਕਿਆ ਪਤਾ ਇਹ ਗੱਲ ਦਾ।
ਮੈਂ ਸਮਝ ਗਈ ਤੁਹਾਡੀ ਗੱਲ ਵੀ ਤੁਸੀਂ ਚਾਹੁੰਦੇ ਹੋ ਵੀ ਥੋੜਾ ਜਿਹਾ ਮਤਲਬ ਪੱਟੀ ਚਮਕਦੀ ਜੀ।
ਨਹੀਂ ਉਹ ਪੱਟੀ ਜਿਹੀ ਬਣਵਾ ਲੈਣੀ ਆਪਾਂ ਨੇ, ਸਾਈਡ ਸਾਈਡ ਡਿਜ਼ਾਈਨ ਬਣ ਜਾਣਾ, ਡਿਜ਼ਾਈਨ ਬਣ ਜਾਣਾ ਜਿਵੇਂ
ਵਧੀਆ, ਠੀਕ ਆ। ਹਾਂ ਹਾਂ,
ਦੇ ਹਾਂ,
ਪੀਓਪੀ ਹੁੰਦੀ। ਮੈਂ ਕਹਿੰਦਾ ਵੀ ਕੀ ਪੀਓਪੀ ਦਾ ਨਾ ਪਤਾ ਕਰੀਏ ਕਿ ਉਹਦਾ ਕਰਦੇ ਪਤਾ ਚੱਲ ਜਿਹੜੀ ਉਹ ਹੁੰਦੀ ਆ ਸੀਮੈਂਟਡ ਨਹੀਂ ਹੁੰਦੀ, ਹੁਣ ਪਲਾਸਟਿਕ ਦੀ ਆਉਣ ਲੱਗ ਗਈ, ਡਰਿੱਲ ਗੱਲ ਹੋ ਜਾਂਦੀ ਆ, ਉਹਦਾ ਪਤਾ ਕਰਨਾ ਚੱਲ ਕੱਲ ਕੋਲ ਨੂੰ।
ਸੀਮੈਂਟਡ ਪੀਓਪੀ ਆਉਂਦੀ ਇੱਕ। ਹਾਂ ਹੂੰ
ਨਹੀਂ ਆ ਆਪਣੇ ਸ਼ੀਸ਼ੇ ਵੀ ਜਿਹੜੇ ਟੁੱਟੇ ਹੋਏ ਇਹ ਵੀ ਕਰਵਾ ਲਓ ਰਿਕਵਰ,
ਕਿਹੜਾ ਹਿੱਸਾ ਕਿੱਥੇ ਟੁੱਟਿਆ?
ਤਿੰਨ ਸੀਸੇ,
ਬਹੁਤ ਟੁੱਟੇ ਮੈਂ ਟਾਕੀਆਂ ਦੇ
ਨਹੀਂ ਨਹੀਂ ਹੱਥ ਤਾਂ ਇੱਧਰ ਨੂੰ ਕਰਿਆ ਨਾ।
ਤਿੰਨ ਸੀਸੇ,
ਨਾ। ਉਹ ਮੇਰੇ ਕਮਰੇ ਵਾਲਾ ਦਾ ਹਿੱਲਦਾ ਉੱਪਰਲਾ ਗਿਰ ਜਾਣਾ ਉਹ
ਹਾਂ, ਚਾਰ ਸੀਸੇ।
ਐਨ ਬੜਾ, ਉਹ ਵੀ ਗਬਲਾ।
ਸਤਨਾਮ ਵਾਹਿਗੁਰੂ।
ਉਹ ਜਦ ਭਾਈ ਪਾਉਣਾ ਹੋਊਗਾ ਸੈੱਟ ਕਰ ਦੂਗਾ।
ਜਿੱਦਣ ਤੁਸੀਂ ਸਫਾਈ ਕਰੀ ਤੀ ਹਿੱਲਦਾ ਤਾਂ ਨਾ ਉਹ।
ਤਿੰਨ ਸੀਸੇ ਤੁਸੀਂ ਮਿਣ ਕੇ ਲੈ ਜਾਓ।
ਹਾਂ,
ਦੱਸੋ ਬਾਈ, ਦੱਸੋ ਬਾਈ ਨੂੰ
ਉਹ ਲਿਆਇਓ।
ਹਿੱਲਦੇ ਆ, ਕਿੱਲਾ ਲੱਗਣ ਵਾਲੀ ਆ ਸਾਰੇ।
ਹਿੱਲਦਾ ਤਾਂ।
ਮੇਰਾ ਦਿਮਾਗ ਹਿਲਾਇਆ ਪਿਆ ਤੁਸੀਂ, ਤੁਹਾਡੇ ਸੀਸੇ ਦੇ ਮੇਰਾ ਦਿਮਾਗ ਹਿਲਾਇਆ ਵਾ ਤੁਸੀਂ।
ਨਹੀਂ, ਆਏ ਕਰਿਓ, ਆਏ ਕਰਿਓ, ਇੱਥੇ ਆਏ ਫੁੱਲ ਜਿਹਾ ਬਣਵਾ ਲਿਓ ਇੱਕ। ਇੱਕ
ਆ ਪੱਖੇ,
ਇਹ ਫੁੱਲ ਮੈਂ ਉਹੀ ਕਹਿਣਾ ਵੀ ਉਹ ਪੀਓਪੀ ਵਾਲੇ ਦੀ ਉਹ ਪਰ ਪਲਾਸਟਿਕ ਵਾਲੇ ਆ, ਉਹ ਮੈਂ ਕੱਢੂਗਾ।
ਇਹਦੇ ਉੱਤੇ, ਇੱਕ ਉੱਥੇ।
ਆਹ ਪੱਖਿਆਂ ਦੇ ਆਦੇ ਕਰੋ ਅੰਦਰ ਬਣੇ ਤਾਂ ਹੋਇਆ ਉਹਦੇ ਡਿਜ਼ਾਈਨ।
ਇਹ ਤਾਂ ਕਲਰ
ਇੱਕੇ ਬਣਿਆ ਵਾ,
ਆਕਣੇ ਚਾਰੇ ਪਾਸੇ ਘੁੰਮਿਆ ਵੀ ਪੱਟੀ, ਆਕਣਾ
ਚੇਂਜ ਕਰਨੇ।
ਇੱਕੋ ਬਣਿਆ ਹੋਇਆ ਵਾ, ਇੱਕੋ ਬਣਿਆ ਹੋਇਆ ਵਾ ਇਹਨਾਂ ਦੇ।
ਪੱਟੀ ਘੁਮਾਉਣੀ ਆ, ਐਦਾਂ ਪੱਟੀ ਘੁੰਮਣੀ ਆ।
ਹਾਂ ਐਕਣ ਨਹੀਂ, ਇਹ ਤਾਂ ਇੱਥੇ ਨਹੀਂ ਬਣਾਇਆ ਤਾ ਇਹਨੇ ਹਨਾ, ਉਹ ਤਾਂ ਕਮਰੇ ਦੇ ਕਰਕੇ ਬਣਾਇਆ ਤਾ।
ਹਾਂ ਹੂੰ
ਆਓ ਫਿਰ ਉਰੇ ਵੀ ਬਣਾ ਲੂੰਗੇ ਹੁਣ।
ਨਹੀਂ ਜਿਹੜੀ ਗੱਲ ਮੈਂ ਕਹਿੰਦਾ ਨਾ ਵੀ ਉਹ ਪੀਓਪੀ ਦਾ ਪਤਾ ਕਰਦਾ ਮੈਂ, ਉਹ ਪੀਓਪੀ ਨਹੀਂ ਹੁੰਦੀ, ਉਹ ਪਲਾਸਟਿਕ ਦੀ ਪੀਓਪੀ ਵਰਗੀ ਹੁੰਦੀ, ਉਹਨੂੰ ਥੱਲੇ ਦੀ।
ਹਾਂ,
ਮੈਂ ਕਿਹਾ ਉਹਨੂੰ ਪ੍ਰੀਤ ਨੂੰ ਕੁੱਕੜੀ ਭੁੰਨ ਕੇ ਦੇ ਦੇ ਉਹਨੂੰ ਰੀਤ ਨੂੰ।
ਮੈਂ ਕਿਹਾ ਕਿਤੇ ਸ਼ੁਭੂ ਨੇ ਲਾਇਆ ਵਾ ਮੇਰੀ ਕੁੱਕੜੀ।
ਮੈਂ ਕਿਹਾ ਉਹਨੂੰ, ਕੈਮਰਾ ਮੈਂ ਫੜ ਲਿਆ ਉਹ ਤੇ ਮੈਂ ਤੂੰ ਕੁੱਕੜੀ ਭੁੰਨ ਕੇ ਦੇ ਦੇ ਉਹਨੂੰ।
ਅੱਛਾ, ਜਿਹੜੇ ਹੁਣ ਦੂਸਰੇ ਰੰਗ ਹੈਗੇ ਆ ਉਹ ਤੁਹਾਨੂੰ ਕੱਲ ਕਮਰਿਆਂ ਕੁਮਰੇ 'ਚ ਜਦ ਕਰੂੰਗੇ ਇਹ, ਕੱਲ ਮੈਨੂੰ ਸਵੇਰੇ ਸਾਜਰੇ ਸਾਜਰੇ ਕਮਰਾ ਇੱਕ ਵਿਹਲਾ ਕਰਕੇ ਦੇਣਾ ਪੈਣਾ। ਕਿਹੜਾ ਇਹਨਾਂ ਨੂੰ?
ਸੋਫੇ ਵਾਲਾ ਪਹਿਲਾਂ ਪ੍ਰੀਤ ਵਾਲਾ ਹੀ ਕਮਰਾ ਵਿਹਲਾ ਕਰਨਾ ਸੀ।
ਠੀਕ ਹੈ, ਫਿਰ ਉਹਨੂੰ ਕਿੰਨਾ ਕੁ ਟਾਈਮ ਲੱਗਣਾ ਫਿਰ ਆ ਕੇ? ਚੱਲ ਠੀਕ ਆ, ਕਿਉਂਕਿ ਦੇਖਣਾ ਹੁਣ ਇੱਕ ਕੋਟ ਮਾਰ ਲਿਆ ਇੱਕ ਕਮਰੇ 'ਚ, ਦੂਆ ਵੀ ਨਾਲੇ ਵਿਹਲਾ ਕਰਨਾ ਪੈਣਾ।
ਉਹ ਕਮਰਾ ਸਾਡਾ ਜ਼ਿੰਮੇਵਾਰੀ ਨਹੀਂ ਹੈਗਾ ਵਿਹਲਾ ਕਰਨਾ ਸਰਦਾਰ ਜੀ।
ਉਹ ਵਿੱਕੀ ਸਿੰਘ ਕਰੂਗਾ ਵਿਹਲਾ।
ਕਿਹੜਾ?
ਸਮਾਨ ਸਮੂਨ ਚੱਕਣਾ ਤਾਂ ਫਿਰ ਤੁਸੀਂ ਆ,
ਅਸੀਂ ਉਹ ਫਿਰ ਮੈਂ ਨਾਲ ਤਾਂ ਲੱਗੂਗੇ ਨਾ ਕਿ ਉਹ ਠੇਕਾ ਸਾਲਾ ਮੈਂ ਹੀ ਲੈ ਲਿਆ ਸਾਰੇ ਘਰ ਦਾ।
ਤੁਹਾਡਾ ਘਰ ਆ, ਕਰ ਨਹੀਂ ਸਕਦੇ?
ਅਰੇ ਮੈਂ ਤਾਂ ਪਤਾ ਹੀ ਤਾਂ ਇਹਦਾ ਡਾਇਲੋਗ ਆਈ ਤਾਂ ਆਈ ਡਾਇਲੋਗ ਤਾਂ ਇਹਦਾ।
ਹਾਂ ਬਸ ਆਹੀ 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 ਬਸ। ਹਾਂ,
ਉਹ ਤੁਹਾਡਾ ਘਰ ਆ, ਕਰੂੰਗੇ ਨਹੀਂ?
ਉਹ ਕਰੂੰਗਾ ਹੀ, ਸਵੇਰੇ ਵਿਹਲਾ ਕਰਕੇ ਦੇਣਾ ਤਾਂ ਹੀ ਆ। ਅਗਲੇ ਆਪਣੇ ਰਿਕੁਆਇਰਮੈਂਟ ਦੱਸ ਕੇ ਚਲੇ ਗਏ 6 ਵਜੇ। ਉਹ ਉਹਨਾਂ ਨੇ ਦੱਸਤਾ ਵੀ ਕੱਲ ਨੂੰ ਸਾਨੂੰ ਸਾਰਾ ਆਹ ਚਾਹੀਦਾ, ਨਹੀਂ ਉਹਨਾਂ ਨੇ ਬਿੱਲ ਵਿਹਲੇ ਬੈਠੇ ਰਹਿਣਾ ਆ ਕੇ।
ਉਹ ਤਾਂ ਹੈ ਉਹ ਗੱਲ, ਉਹਨਾਂ ਦੇ ਆਉਂਦਿਆਂ ਨੂੰ ਕਮਰੇ ਖਾਲੀ ਹੋਣੇ ਚਾਹੀਦੇ ਆ।
ਦੋ ਕਮਰੇ ਵਿਹਲੇ ਹੋ।
ਬਸ
ਨਹੀਂ, ਤੁਸੀਂ ਐਂ ਕਹਿੰਦੇ ਤੇ ਵੀ ਦੋ ਕਮਰਿਆਂ 'ਚ ਰੰਗ ਸੇਮ ਕਰਾਉਣਾ, ਦੋ ਕਮਰਿਆਂ 'ਚ ਰੰਗ ਸੇਮ ਕਰਾਉਣਾ।
ਹਾਂ, ਦੱਸੋ ਕਿਹੜਾ। ਐਂ ਕਰਦੇ ਆ, ਕਾਟੀ ਇੱਧਰ ਵਾਲਾ ਉਹਦੇ ਵਿੱਚ ਸੇਮ ਕਰ ਦਿੰਦੇ ਆ, ਉਹਦੇ ਵਿੱਚ ਵਾਲਾ ਇਹਦੇ ਵਿੱਚ ਸੇਮ ਕਰ ਦਿੰਦੇ ਆ।
ਹਾਂ, ਐਂ ਕਰ ਲਓ।
ਠੀਕ ਹੈ ਨਾ ਗੱਲ?
ਰਸੋਈ 'ਚ ਸਾਰੇ ਨਾਲ ਕਰ ਦੋ,
ਮੈਂ ਤਾਂ ਸਮਝੀ ਹੋ ਨਹੀਂ
ਹਾਂ
ਦੋ ਦੋ ਰੰਗ।
ਇਹ ਜਾ। ਅੱਛਾ ਵੀ ਦੋਨਾਂ ਜਾਏ।
ਹਾਂ,
ਠੀਕ ਹੈ ਨੀ, ਐਂ ਕਾਰਨਰ ਬਣਾਉਂਦੇ ਆ, ਕਾਟੀ ਬਣਾਉਂਦੇ ਆ।
ਆਓ ਚਲੋ ਠੀਕ ਠੀਕ ਹੈ, ਇਸ ਦਾ ਕੋਈ
ਠੀਕ ਹੈ ਨਾ? ਤੇ ਬਾਬੇ ਵਾਲਾ ਉੱਪਰ ਜਦ ਮਰਜ਼ੀ ਵਿਹਲਾ ਕਰ ਲਿਓ ਜਦੇ ਉਹਨੇ ਆਪਣਾ ਤੇ
ਬਾਬਿਆਂ ਨੇ ਤਾਂ ਪੇਟੀਆਂ ਰੁੜਦੀਆਂ ਇੱਧਰ ਨੂੰ ਨਾਲ ਲਾਉਣੀਆਂ ਸੀ।
ਆਓ ਗੱਲ ਵੀ ਠੀਕ ਆ। ਉਹਨੂੰ ਕਹਿਣਾ ਉਹ ਕੰਧ ਪਰ ਕਰਦੇ, ਬਾਅਦ ਚ ਉਹ ਕੰਧ ਪਰ ਕਰਦੇ, ਹਨਾ?
ਬਹੁਤ ਧਿਆਨ ਨਾਲ ਕਰਨਾ ਪੈਣਾ ਸਰਦਾਰ ਜੀ ਉੱਥੇ ਵੀ।
ਕਿਉਂ ਕਿਉਂ ਕਾਤੇ ਧਿਆਨ ਨਾਲ?
ਹਾਂ,
ਕਿਆ ਮਤਲਬ ਮੈਨੂੰ ਸਮਝ ਪਤਾ ਲੱਗਿਆ ਮੈਨੂੰ ਕਿ ਲੱਤ ਟੁੱਟੀ ਪਈ ਆ।
ਹੋਰ ਲਾ ਦੇ ਸੇਕ।
ਲੱਤ ਅੱਛਾ,
ਪੇਟੀ ਦੀ ਲੱਤ ਟੁੱਟੀ ਵੀ ਹੈ।
ਇੱਕ ਪੇਟੀ ਦੀ ਲੱਤ ਟੁੱਟੀ ਵੀ, ਚੱਲ ਕੋਈ ਨਹੀਂ, ਧਿਆਨ ਕਰ ਉਹਨੂੰ ਫੜ ਕੇ ਖਿੱਚਣ।
ਮੇਰੀ ਲੱਤ ਨਹੀਂ ਟੁੱਟੀ ਵੀ, ਪੇਟੀ ਟੁੱਟੀ ਵੀ।
ਹੂੰ
ਬਾਬੇ ਜੇ ਤੂੰ ਧਿਆਨ ਕਰ ਨਹੀਂ ਕੰਮ ਕਰੂੰਗੀ ਤੇਰੀ ਵੀ ਟੁੱਟ ਜਾਣੀ ਫਿਰ, ਉਹਦਾ ਕਿਆ ਹੈ, ਧਿਆਨ ਕਰ ਚੱਲਣਾ ਹੀ ਪੈਣਾ ਹੈ।
ਕਹਿੰਦੇ ਤੇਰੀਆਂ ਲੱਤਾਂ ਟੁੱਟੀਆਂ ਵੀ ਆ, ਕਹਿੰਦੇ ਤੇਰੀ ਟੁੱਟੀ।
ਹੂੰ
ਉਹਦੇ ਰੰਗਾਂ ਨੂੰ ਕੌਣ ਜਾਣਦਾ।
ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ, ਵਾਕਈ ਸਹੀ ਗੱਲ ਹੈ। ਖਬਰੇ ਤੈਂ ਮੇਰੀਆਂ ਦੋਹੇ ਲੱਤਾਂ ਤੋੜਨੀਆਂ, ਤੇਰਾ ਕਿਆ ਪਤਾ ਉਹਦਾ ਉਹਦੇ ਉਹਦੇ ਰੰਗਾਂ ਦੀ ਗੱਲ ਹੈ।
ਸੁੱਖ ਬੋਲੋ।
ਗੱਲਾਂ ਲੈ ਲੈ ਬਸ,
ਲੱਕ ਤੋੜਨਾ ਕਿਹਨੂੰ ਕਹਿੰਦੇ ਨੇ? ਲੱਕ ਤੋੜਨਾ, ਖਰਚਾ ਕਰਾ ਕਰਾ ਕੇ ਲੱਕ ਤਾਂ ਤੁਸੀਂ ਮੇਰਾ ਤੋੜਿਆ ਹੋਇਆ, ਖਰਚਾ ਕਰਾ ਕਰਾ ਕੇ ਤਾਂ ਤੋੜਿਆ ਹੋਇਆ।
ਲੱਕ ਤੋੜਨਾ ਹੁੰਦਾ ਕੋਈ ਜਾਂ। ਚਲੋ ਬਈ ਸਬਜ਼ੀ ਸੁਬਜ਼ੀ ਬਣਾਈਏ।
ਹਾਂ ਸਬਜ਼ੀ ਬਣਾਓ, ਵੈਰੀ ਗੁੱਡ, ਸ਼ਾਬਾਸ਼, ਚਲੋ ਕਰੋ।
ਬਾਈ ਕਹਿੰਦਾ ਤਾਂ ਮੈਂ ਤੜਕਾ ਲਾਉਂਗਾ ਛੋਲਿਆਂ ਪਹਿਲਾਂ।
ਨਾ ਜੀ ਮੈਂ ਨਹੀਂ, ਮੈਂ ਅੱਜ ਤੇ ਮਨਾ ਕਰ,
ਕਿਹਾ ਬਾਈ ਨੇ ਮੈਨੂੰ ਉਹਨੇ ਕਿਹਾ।
ਬਸ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ।
ਮੈਂ ਮਨਾ ਕਰਤਾ ਸਾਰਾ,
ਗਾਂ ਚੋਦੇ
ਮੈਂ ਪਹਿਲਾਂ ਹੀ ਜਵਾਬ ਦੇ ਦਿੱਤਾ ਤੁਹਾਨੂੰ।
ਗਾਂ ਪੂਰਾ ਦੁੱਧ ਦੇਣ ਲੱਗ ਗਈ ਤੇਰੇ ਵੀਰ ਜੀ ਕੋਲ।
ਮੈਂ ਤਾਂ ਚੰਡੀਗੜ੍ਹ ਪਾਣੀ ਦੇਖ ਕੇ ਆਉਣਾ, ਮੈਂ ਚੰਡੀਗੜ੍ਹ ਪਾਣੀ ਦੇਖ ਕੇ ਆਉਣਾ।
ਆ ਦੇ ਹੁਣ ਸ਼ਾਮ ਹੋ ਗਈ ਆ, ਦੁਪਹਿਰੇ ਤੇ ਸੁੱਤੇ ਪਏ ਰਹੇ, ਸ਼ਾਮ ਹੋ ਗਈ
ਹਾਂ,
ਉਹ ਯਾਰ ਮੈਨੂੰ ਠਾਲਿਆ ਨਹੀਂ ਕਿਸੇ ਨੇ, ਮੈਂ ਆ
ਹੁਣ ਤੜਕਾ ਲੱਗਦਾ।
ਜੁਗਨੂ ਆ, ਸੁਣ ਵੀਰ ਜੀ।
ਕੇ ਪੈ ਗਿਆ। ਮੈਨੂੰ ਨਾ ਮੈਂ ਫੋਨ ਤੇ ਪਤਾ ਨਹੀਂ ਕਦ ਗਿਰ ਗਿਆ ਫੋਨ।
ਨਹੀਂ ਵੀਰ ਜੀ, ਜੁਗਨੂ ਆ ਜਿਹੜਾ ਰਾਤ ਨੂੰ ਚਮਕਣਾ।
ਹਾਂ ਮਨ ਤਾਂ ਇਹੀ ਸਮਝ ਲੱਗਦੀ। ਕਿਆ ਹੋ ਗਿਆ
ਬਸ ਦਿਨ ਚ ਜੁਗਨੂ ਸੌ ਜਾਂਦਾ ਕੁੜੇ, ਦੁਪਹਿਰ ਨੂੰ ਜੁਗਨੂ ਸੌ ਜਾਂਦਾ, ਰਾਤ ਨੂੰ ਜੁਗਨੂ ਉੱਠ ਜਾਂਦਾ।
ਯਾਰ?
ਯਾਰ ਵਿੱਕੀ ਤੇ ਅੱਜ ਕੰਮ ਕਰ।
ਵਿੱਕੀ ਨੇ ਤੜਕਾ ਲਾ ਲੈਣਾ, ਬਾਈ ਨੇ ਧਾਰ ਚੋਹਣੀ, ਤੂੰ ਰੋਟੀ ਲਾ ਲੈ, ਚੱਲ ਮੈਂ ਕੱਪੜੇ ਚੱਕ ਦੇਣੇ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਬੋਲੋ ਕਿਆ ਤਕਲੀਫ ਹੈ ਤੁਹਾਨੂੰ?
ਵਿੱਕੀ ਚੱਲਿਆ ਦਰਿਆ ਪਰ ਨੂੰ, ਠੀਕ ਹੈ, ਠੀਕ ਹੈ।
ਉਹ ਚੱਲਿਆ ਦਰਿਆ ਵੱਲ ਨੂੰ, ਮੈਂ ਚੱਲਿਆ ਚੰਡੀਗੜ੍ਹ ਨੂੰ, ਆਪਣਾ ਘਰ ਦੇਖੋ ਨਾਲੇ।
ਅੱਜ ਮੇਰੀ ਸਲਾਹ ਮੈਂ ਉੱਥੇ ਹੀ ਰਾਤ ਲਾ ਕੇ ਆਉਣੀ ਹੈ, ਠੀਕ ਹੈ, ਕਿਉਂ ਨਦੀਆਂ 'ਚ ਪਾਣੀ ਆ ਗਿਆ, ਰਾਤ ਨੂੰ ਉੱਥੇ ਬੰਦਿਆਂ ਦੀ ਜ਼ਰੂਰਤ ਆ ਵੀ।
ਹਾਂ, ਵੈਰੀ ਗੁੱਡ ਜੋਬ। ਜ਼ਰੂਰਤ ਹੈ, ਬਿਲਕੁਲ ਬਿਲਕੁਲ ਜਾਣਾ ਬਣਦਾ ਤੇਰਾ, ਜਾ ਤੂੰ, ਮੈਂ ਤੈਨੂੰ
ਹਾਂ, ਕੋਈ ਨੀ।
ਬਾਕੀ ਤੁਸੀਂ ਜੇ ਮੇਰੇ ਲੰਗਰ ਦੀ ਕੋਈ ਵਿਵਸਥਾ ਨਾ ਕਰੋ ਤਾਂ ਵਧੀਆ, ਉੱਥੇ ਲੰਗਰ ਵਾਧੂ ਆ।
ਨਾ ਕਰਦਾ। ਮੈਂ ਇੱਥੇ ਮਾੜਾ ਜਿਹਾ ਆਪਣੇ ਆਪਣੇ ਨਦੀ ਪਰ ਵੀ ਗੇੜਾ ਮਾਰ ਕੇ ਨਾ, ਅਨਾਉਂਸਮੈਂਟ ਹੋਈ ਹੈ
ਹੂੰ
ਵੀ ਭਾਈ ਮਾੜਾ ਜਿਹਾ ਕੈਮੀ ਕਰਕੇ ਸੈੱਲ ਸੁੱਲੇ ਭਰਨੇ ਆ, ਫਲਾਣਾ ਢਿਮਕਾ ਅਮਕਾ, ਕੋਈ ਘਟਨਾ ਨਾ ਘਟੇ, ਆਪਣੀ ਕੈਮੀ ਕਰ ਲੋ, ਕਹਿਣ ਦਾ ਭਾਵ
ਹੂੰ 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 ਹੂੰ।
ਇਹ ਤਾਂ ਹੈ, ਜ਼ਰੂਰੀ ਹੈ।
ਇਹ ਕਹਾਣੀ ਹੈ।
ਕੁਦਰਤ ਦੇ ਰੰਗ, ਇੱਧਰ ਬੱਦਲ, ਇੱਧਰ ਸੂਰਜ ਦੇਵਤਾ ਪੂਰਾ ਐਨ।
ਇੱਧਰ ਤੋਂ ਦੇਖ ਧੁੱਪ ਸਾਫ ਉਧਰ ਦਿਖਾ ਦੇ ਯਾਰ ਮੌਸਮ ਦੇ। ਬੱਦਲ ਖੜਾ ਉਦਾਂ ਜੇ ਤੁਰਿਆ ਉਧਰ।
ਉੱਦਾਂ ਬੱਦਲ ਉੱਪਰਲੀ ਸਾਈਡ ਦਿਖਦਾ ਜੀ ਖੜਾ ਐਨ।
ਸਹੀ ਗੱਲ, ਖੜ ਗਿਆ ਉੱਥੇ ਖੁੰਝੇ।
ਹਾਂ, ਚਲੋ, ਉਹਦੇ ਰੰਗਾਂ ਨੂੰ ਕੋਈ ਵੀ ਨਹੀਂ ਜਾਣਦਾ।
ਇਹ ਉਹਦੇ ਰੰਗਾਂ 'ਚ ਰਾਜ।
ਸਾਡੇ ਕੱਪੜੇ ਸੁੱਕ ਗਏ, ਕੱਪੜੇ ਕੁੱਪੜੇ ਤਾਰ ਲਓ। ਮਿਲਦੇ ਜੀ ਕਿਸੇ ਅਗਲੇ ਬਲੌਗ 'ਚ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਲੰਗਰ ਪਾਣੀ ਦੀ ਕਰੋ ਤਿਆਰੀ। ਅਸੀਂ ਵੀ ਨਿਕਲਦੇ ਆ ਵਾਹਿਗੁਰੂ ਦਾ ਨਾਮ ਲੈ ਕੇ ਕਿਧਰੇ ਨੂੰ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।